ਢਾਬੀ ਗੁਜਰਾਂ ਬਾਰਡਰ (ਖਨੌਰੀ) ਵਿਖੇ ਕੁਝ ਕਿਸਾਨ ਐਕਟਿਵਿਸਟ ਜਿਹੜੇ ਹੈਗੇ ਆ, ਬੀਕੇਯੂ ਏਕਤਾ ਸਿੱਧੂਪੁਰ ਬੱਦਾਹੂਰ ਲਿਖਿਆ ਹੋਇਆ ਇੱਥੇ। ਜਿਹੜੇ ਸਾਈਨ ਬੋਰਡ ਲੱਗੇ ਹੋਏ ਆ। ਹਾਂ, ਦੂਸਰਾ, ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਅਤੇ ਅਨੇਕਾਂ ਸਿੰਘਾਂ ਸੇਵਕਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਮੈਂ ਛਾਤੀ ਅਜੀਤ ਸਿੰਘ ਦੀ ਨਾਪਦਾ ਸਾਂ, ਕਿੰਨੇ ਫੁੱਟ ਤਲਵਾਰ ਉਹ ਖਾ ਸਕਦਾ ਹੈ। ਜੁਝਾਰ ਸਿੰਘ ਦੇ ਕੱਦ ਨੂੰ ਨਾਪਦਾ ਸਾਂ, ਕਿੰਨੀਆਂ ਗੋਲੀਆਂ ਸੀਨੇ ਵਿੱਚ ਖਾ ਸਕਦਾ ਹੈ। ਜੋਰਾਵਰ ਸਿੰਘ ਦੇ ਜ਼ੋਰ ਨੂੰ ਨਾਪਦਾ ਸੀ ਮੈਂ, ਕਿੰਨੀਆਂ ਤੇਗਾਂ ਕੁੰਡੀਆਂ ਕਰਾ ਸਕਦਾ ਹੈ। ਫਤਿਹ ਸਿੰਘ ਦੀ ਧੌਣ ਨੂੰ ਨਾਪਦਾ ਸਾਂ, ਕਿੰਨੀਆਂ ਇੱਟਾਂ 'ਚ ਆਪਾ ਛੁਪਾ ਸਕਦਾ ਹੈ। ਪਾਲ ਪੋਸ ਕੇ ਖੁਰਾਕ ਨਾਲ ਸਾਹਿਬਜ਼ਾਦੇ ਬਲੀ ਦੇਣ ਲਈ ਅੱਜ ਮੰਗਵਾ ਲਏ ਨੇ। ਕੋਈ ਆਖੇ ਨਾ ਸਿੰਘ ਮਰਵਾ ਕੇ ਤੇ ਕਲਗੀ ਵਾਲੇ ਨੇ ਤਾਂ ਬੱਚੇ ਬਚਾ ਲਏ ਨੇ। ਇਹੀ ਸਵਾਲ ਅੱਜ ਵੀ ਮੁੜ ਕੇ ਜਨਤਾ ਦੇ ਇੱਕ ਹਿੱਸੇ ਵਿੱਚ ਕੀਤਾ ਜਾ ਰਿਹਾ ਹੈ ਜਾਂ ਜਾਂਦਾ ਰਿਹਾ ਹੈ, ਜਿਸ ਦਾ ਜਵਾਬ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਦਾ ਫੈਸਲਾ ਲੈ ਕੇ ਦਿੱਤਾ ਹੈ। ਉਹਨੂੰ ਅੱਜ ਵੀ ਕਿਹਾ ਜਾ ਰਿਹਾ ਹੈ ਕਿ ਤੁਹਾਡੀ ਜਾਨ ਬਹੁਤ ਕੀਮਤੀ ਹੈ, ਲੇਕਿਨ ਜਵਾਬ ਮਿਲਦਾ ਹੈ ਕਿ ਮੇਰੀ ਜਾਨ ਦੇ ਨਾਲੋਂ ਉਹਨਾਂ 7 ਲੱਖ ਕਿਸਾਨਾਂ ਦੀ ਜ਼ਿੰਦਗੀ ਜ਼ਿਆਦਾ ਕੀਮਤੀ ਹੈ, ਜਿਹੜੇ ਖੁਦਕਸ਼ੀਆਂ ਕਰ ਚੁੱਕੇ ਨੇ ਤੇ ਹੋਰ ਲੱਖਾਂ ਹੀ ਕਿਸਾਨ ਖੁਦਕਸ਼ੀਆਂ ਕਰਨ ਲਈ ਭਵਿੱਖ ਵਿੱਚ ਮਜਬੂਰ ਹੋਣਗੇ। ਸੋ ਇਸ ਪ੍ਰਸੰਗ ਦੇ ਵਿੱਚ ਮੇਰੇ ਨਾਲ ਇਸ ਬਾਰਡਰ ਦੇ ਬਿਲਕੁਲ ਸਿਰੇ ਤੇ, ਤੁਸੀਂ ਪਿੱਛੇ ਦੇਖ ਰਹੇ ਹੋ, ਇੱਥੇ ਜਿਹੜਾ ਬਾਰਡਰ ਦਿਖਾਈ ਦਿੰਦਾ ਹੈ, ਕੰਕਰੀਟ ਜਿਹੜੀ ਕੰਧ ਹੈਗੀ ਹੈ, ਉਹ ਕੱਢੀ ਹੋਈ ਦਿਖਾਈ ਦੇ ਰਹੀ ਹੈ ਹਰਿਆਣਾ ਸਰਕਾਰ ਵੱਲੋਂ। ਤੇ ਮੈਂ ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਿੰਨਾ ਤੁਹਾਨੂੰ। ਇਹਦੇ ਉੱਤੇ ਉਹ ਜਿਹੜਾ ਸਾਈਨ ਬੋਰਡ ਵੀ ਲੱਗਿਆ ਹੋਇਆ ਹੈ, ਜਿਹਦੇ ਉੱਤੇ ਬਕਾਇਦਾ ਵੱਖ-ਵੱਖ ਸ਼ਹਿਰਾਂ ਦਾ ਡਿਸਟੈਂਸ ਦਿੱਤਾ ਹੋਇਆ ਹੈ। ਤੇ ਆਪਾਂ ਸੁਣਦੇ ਹਾਂ ਕਿ ਇੱਥੇ ਜਿਹੜੇ ਸੰਘਰਸ਼ੀਲ ਕਾਰਕੁਨ ਨੇ ਕਿਸਾਨ ਜਥੇਬੰਦੀਆਂ ਨਾਲ ਸੰਬੰਧਿਤ, ਜਿਹੜੇ ਕੜਾਕੇ ਦੀ ਠੰਡੀ ਰਾਤ ਦੇ ਵਿੱਚ ਇੱਥੇ ਜ਼ਿੰਦਗੀ ਬਸਰ ਕਰ ਰਹੇ ਨੇ ਤੇ ਸਰਕਾਰ ਵੱਲੋਂ ਖੜ੍ਹੀਆਂ ਕੀਤੀਆਂ ਹੋਈਆਂ ਚੁਣੌਤੀਆਂ ਦਾ ਬਾਖੂਬੀ ਜਵਾਬ ਦੇ ਰਹੇ ਨੇ। ਹਾਂਜੀ, ਸਭ ਤੋਂ ਪਹਿਲਾਂ ਮੈਨੂੰ ਥੋੜ੍ਹੀ ਜਾਣਕਾਰੀ ਦਿਓ, ਤੁਸੀਂ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਤੇ ਤੁਹਾਡਾ ਸ਼ੁਭ ਨਾਂ, ਕਿਹੜੀ ਜਥੇਬੰਦੀ ਹੈ ਤੇ ਕਿਉਂ ਇੱਥੇ ਆਏ ਹੋ?
ਮੈਂ ਜੀ ਅਵਤਾਰ ਸਿੰਘ ਤਾਰੀ, ਜ਼ਿਲ੍ਹਾ ਜਨਰਲ ਸਕੱਤਰ ਮੋਗਾ, BKU ਏਕਤਾ ਸਿੱਧੂਪੁਰ, ਡੱਲੇਵਾਲ ਸਾਹਿਬ ਦੀ ਜਥੇਬੰਦੀ ਤੋਂ।
ਓਕੇ।
ਹਾਂਜੀ, ਇੱਥੇ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਜਿਹੜੇ ਸਰਕਾਰ ਨੇ ਪਿਛਲੇ ਅੰਦੋਲਨ ਵੇਲੇ ਮੰਗੀਆਂ ਸੀਗੀਆਂ, ਵਾਅਦੇ ਕੀਤੇ ਸਾਡੇ ਨਾਲ, ਉਹਨਾਂ ਤੋਂ ਸਰਕਾਰ ਭੱਜੀ। ਅਸੀਂ ਉਹਨਾਂ ਨੂੰ ਚੇਤੇ ਕਰਾਉਣ ਵਾਸਤੇ ਇਹ ਦੁਬਾਰਾ ਸੰਘਰਸ਼ ਸ਼ੁਰੂ ਕੀਤਾ। 13 ਫਰਵਰੀ ਤੋਂ ਲਗਾਤਾਰ ਅਸੀਂ ਇੱਥੇ ਡਟੇ ਹੋਏ ਹਾਂ। 13, 14, 21 ਨੂੰ ਸਾਡੇ ਉੱਪਰ ਸਰਕਾਰ ਨੇ ਗੈਸ ਦੇ ਗੋਲੇ ਛੱਡੇ। ਟਰੈਕਟਰ ਸਾਡੇ ਭੰਨੇ ਗਏ, 40 ਸਾਧਨ ਭੰਨਤੇ। 450 ਕਿਸਾਨ ਸਾਡਾ ਜਿਹੜਾ ਜ਼ਖਮੀ ਕੀਤਾ। ਪੰਜ ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਇੱਕ ਸਾਡਾ ਵੀਰ ਸ਼ੁਭਕਰਨ ਬੱਲੂ, ਜਿਹੜਾ ਕਿ ਇਸ ਪਾਸੇ ਖੜ੍ਹੇ ਸੀ ਉਹ, ਇੱਥੇ ਉਹਨਾਂ ਨੂੰ
ਇਹ ਸਫੈਦਿਆਂ ਤੋਂ ਪਾਰ ਮੈਂ ਥੋੜ੍ਹਾ ਜਿਹਾ, ਹਾਂ, ਹਾਂ।
ਆਹ ਸਾਈਡ ਆ ਜਿਹੜੀ ਸਾਹਮਣੇ, ਇੱਥੇ ਸਾਡਾ ਸ਼ੁਭਕਰਨ ਬੱਲੂ ਵੀਰ ਜਿਹੜਾ ਨੌਜਵਾਨ ਆ, ਉਹਦੇ ਗੋਲੀ ਮਾਰੀ ਗਈ, ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ।
ਓਕੇ।
ਤੇ ਅਸੀਂ ਉਹਨਾਂ ਮੰਗਾਂ ਨੂੰ ਲੈ ਕੇ, ਆਪਦੀਆਂ ਜਾਇਜ਼ ਮੰਗਾਂ ਨੂੰ ਲੈ ਕੇ, ਜਿਹੜੀਆਂ ਸਾਡੀਆਂ 13 ਮੰਗਾਂ ਨੇ, ਉਹਨਾਂ ਨੂੰ ਲੈ ਕੇ ਇੱਥੇ ਬੈਠੇ ਹੋਏ ਆ। ਸਰਕਾਰ ਨੇ ਗੱਲਬਾਤ ਕੀਤੀ ਪਹਿਲਾਂ, 21 ਫਰਵਰੀ ਤੋਂ ਪਹਿਲਾਂ ਗੱਲਬਾਤ ਹੋਈ ਹੈ। ਉਸ ਤੋਂ ਬਾਅਦ ਸਰਕਾਰ ਨੇ ਕੋਈ ਗੱਲਬਾਤ ਨਹੀਂ ਕੀਤੀ ਸਾਡੇ ਨਾਲ। ਡੈੱਡਲੌਕ ਹੋ ਗਿਆ ਇੱਕ ਤਰ੍ਹਾਂ ਦਾ, ਤੇ ਅਸੀਂ ਬੈਠੇ ਹੋਏ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਅਖੀਰ 'ਚ ਫੈਸਲਾ ਲਿਆ ਕਿ ਸਰਕਾਰ ਜੇ ਸਾਨੂੰ ਸਾਡੇ ਲਾਸ਼ਾਂ ਦੇਖਣਾ ਚਾਹੁੰਦੀ ਆ, ਸਾਨੂੰ ਮਰਿਆਂ ਨੂੰ ਦੇਖਣਾ ਚਾਹੁੰਦੀ ਆ, ਸਾਨੂੰ ਸ਼ਹੀਦ ਕਰਨਾ ਚਾਹੁੰਦੀ ਆ, ਉਹਨਾਂ ਨੇ ਆਪਣਾ ਮਰਨ ਵਰਤਨ ਜਿਹੜਾ ਸ਼ੁਰੂ ਕੀਤਾ ਹੈ 26 ਤਰੀਕ ਤੋਂ, ਅੱਜ ਲਗਭਗ 46 7
26 ਨਵੰਬਰ ਨੂੰ।
ਅੱਜ 26 ਆਪਣੇ ਇਸ ਤੋਂ, ਜਨਵਰੀ ਤੋਂ।
ਨਹੀਂ, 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 26 ਨਵੰਬਰ। 26 ਨਵੰਬਰ, 26 ਨਵੰਬਰ, ਕਿਉਂਕਿ 26 ਨਵੰਬਰ ਜਿਹੜਾ ਹੈਗਾ ਦਿੱਲੀ ਸੰਘਰਸ਼ ਨੂੰ ਸਮਰਪਿਤ ਹੈ। 26 ਨਵੰਬਰ ਤੋਂ ਜਿਹੜਾ 2020 ਦੇ ਵਿੱਚੋਂ ਸ਼ੁਰੂ ਕੀਤਾ ਗਿਆ ਸੀ, ਉਹੀ ਤਰੀਕ ਤੋਂ ਉਹਨਾਂ ਨੇ
ਹਾਂਜੀ, ਮਤਲਬ ਲਗਭਗ ਉਹਨੂੰ 47 ਦਿਨ ਹੋ ਗਏ ਆ। ਆਪਣੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ। ਪਰ ਸਰਕਾਰ ਦੇ ਕੰਨ ਤੇ ਹਾਲੇ ਵੀ ਕੋਈ ਜੂੰ ਨਹੀਂ ਸਰਕ ਰਹੀ। ਸਰਕਾਰ ਪਤਾ ਨਹੀਂ ਕੀ ਚਾਹੁੰਦੀ ਹੈ।
ਆਹ ਦੇਖ ਲਓ ਤੁਸੀਂ, ਜਿਹੜੇ ਆ ਕੰਕਰੀਟ ਦੀਆਂ ਇਹਨਾਂ ਨੇ ਦੀਵਾਰਾਂ ਬਣਾ ਰੱਖੀਆਂ, ਇਹ ਵੀ ਤੇ ਮੇਰੇ ਖਿਆਲ 'ਚ ਪਾਕਿਸਤਾਨ ਵਾਲੇ ਪਾਸੇ ਵੀ ਹੈ ਨਹੀਂ। ਅਸੀਂ ਵੀ ਇਸ ਦੇਸ਼ ਦੇ ਵਸਨੀਕ ਹਾਂ ਤੇ ਸਾਡੇ ਨਾਲ ਇਹੋ ਜਿਹਾ ਬਿਹੇਵ ਕਿਉਂ ਕੀਤਾ ਜਾਂਦਾ, ਸਾਨੂੰ ਤਾਂ ਇਹਨਾਂ ਗੱਲਾਂ ਦੀ ਸਮਝ ਨਹੀਂ ਆ ਰਹੀ।
ਇੱਕ ਸ਼ੁਭਕਰਨ ਸਿੰਘ ਦੀ ਸ਼ਹਾਦਤ ਬਾਰੇ ਤੁਸੀਂ ਗੱਲ ਕੀਤੀ ਹੈ, ਉਸ ਦਿਨ ਤੁਸੀਂ ਸੀਗੇ ਇੱਥੇ?
ਹਾਂਜੀ, ਅਸੀਂ
ਕੀ ਵਾਪਰਿਆ ਮਾੜਾ ਥੋੜਾ ਜਿਹਾ ਦੱਸੋਗੇ ਵੀ ਇਹ ਇਹਨਾਂ ਨੇ ਜਿਹੜਾ ਕਿੱਥੋਂ ਤੱਕ ਜਿਹੜੀ ਆਏ, ਅਖਬਾਰਾਂ 'ਚ ਜਿਵੇਂ ਆਇਆ ਵੀ ਬਹੁਤ ਦੂਰ ਤੱਕ ਉਹਨਾਂ ਨੇ ਜਾ ਕੇ ਭੰਨ ਤੋੜ ਕੀਤੀ, ਜਾਂ ਕੁਝ ਜ਼ਖਮੀਆਂ ਨੂੰ ਮੈਂ ਰਜਿੰਦਰਾ ਹਸਪਤਾਲ 'ਚ ਮਿਲਿਆ ਸੀ, ਉਹ ਕਹਿੰਦੇ ਜੀ ਅਸੀਂ ਲੰਗਰ 'ਚ ਸੀ, ਲੰਗਰ 'ਚ ਜਾ ਕੇ ਵੀ ਭੰਨ ਤੋੜ ਕੀਤੀ।
ਹਾਂਜੀ, ਇਹ ਜਿਹੜਾ 13 ਤਰੀਕ ਨੂੰ ਅਸੀਂ ਇੱਥੇ ਆ ਰਹੇ ਸੀਗੇ, 13 ਤਰੀਕ ਨੂੰ ਸਾਨੂੰ ਉਹਨੇ ਇੱਥੇ ਰੋਕਤਾ। ਫਿਰ 14 ਨੂੰ ਅਸੀਂ ਅੱਗੇ ਵਧਣ ਲੱਗੇ ਤਾਂ ਸਰਕਾਰ ਨੇ ਫਿਰ ਅਥਰੂ ਗੈਸ ਦੇ ਗੋਲੇ ਸਿੱਟੇ। ਇਸ ਤੋਂ ਬਾਅਦ ਸਰਕਾਰ ਨਾਲ ਗੱਲਬਾਤ ਹੋਈ, ਫਿਰ ਇੱਕ ਸਮਾਂ ਦਿੱਤਾ ਗਿਆ ਕਿ 21 ਫਰਵਰੀ ਨੂੰ ਜੇ ਸਰਕਾਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੀ ਤਾਂ 21 ਫਰਵਰੀ ਨੂੰ ਅਸੀਂ ਅੱਗੇ ਵਧਾਂਗੇ।
ਇਹ ਯੂਨੀਅਨ
ਯੂਨੀਅਨ ਦਾ, ਹਾਂਜੀ, ਦੋਨਾਂ ਫੋਰਮਾਂ ਦਾ ਫੈਸਲਾ ਸੀਗਾ, ਐਸਕੇਐਮ ਨਾਨ ਪੋਲੀਟੀਕਲ ਅਤੇ ਕੇਐਮਐਮ ਦਾ। ਇਹ ਦੋਨਾਂ ਫੋਰਮਾਂ ਦਾ ਫੈਸਲਾ ਸੀ, ਦੋਨਾਂ ਬਾਰਡਰ ਤੋਂ, ਸ਼ੰਭੂ ਤੋਂ, ਇੱਥੋਂ ਤੇ ਰਤਨਪੁਰਾ, ਇਹ ਸਾਰੇ ਬਾਰਡਰ ਤੋਂ ਅਸੀਂ ਅੱਗੇ ਵਧਾਂਗੇ ਦਿੱਲੀ ਵੱਲ ਨੂੰ। ਦਿੱਲੀ ਜਾਣ ਦਾ ਸਾਡਾ ਹੱਕ ਹੈ, ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ, ਉੱਥੇ ਕੋਈ ਵੀ ਜਾ ਸਕਦਾ। ਪਰ 21 ਫਰਵਰੀ ਨੂੰ ਇਹਨਾਂ ਨੇ ਬਹੁਤ ਤਸ਼ੱਦਦ ਕੀਤਾ। ਅਸੀਂ ਇੱਥੇ ਖੜੇ, ਹਾਲੇ ਅਸੀਂ ਕੋਈ ਅੱਗੇ ਵਧੇ ਨਹੀਂ। ਸਾਡੇ ਜਿਹੜੇ ਮੇਨ ਆਗੂ ਸੀ ਸਾਡੀ ਜਥੇਬੰਦੀ ਦੇ ਜਾਂ ਦੂਜੇ ਫੋਰਮਾਂ ਦੇ ਆਗੂ ਜਿਹੜੇ, ਉਹ ਇੱਥੇ ਲਗਾਤਾਰ ਖੜੇ ਸੀ। ਲੋਕ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਸੀਗੇ, ਸੰਗਤ ਤੇ ਖੜੇ, ਗੱਲਬਾਤ ਹੋ ਰਹੀ, ਬਸ ਇਹਨਾਂ ਨੇ ਇਸ ਤਰ੍ਹਾਂ ਅਸੀਂ ਖੜ ਰਹੇ ਉੱਥੇ ਤੇ ਉਹਨਾਂ ਨੇ ਇੱਥੋਂ ਅਥਰੂ ਗੈਸ ਸ਼ੁਰੂ ਕਰਤੇ ਆ। ਸਾਡੇ ਕੋਲ ਵੀਡੀਓ ਵੀ ਪਈਆਂ ਹਲੇ। ਅਸੀਂ ਤਾਂ ਖੜੇ, ਇਹਨਾਂ ਨੇ ਅਥਰੂ ਗੈਸ ਛੱਡੇ ਆ। ਅਥਰੂ ਗੈਸ ਤੋਂ ਵਾਟਰ ਕੈਨਨ ਤੋਂ ਸ਼ੁਰੂ ਕਰਕੇ ਅਥਰੂ ਗੈਸ ਤੇ ਆ ਗਏ। ਉਸ ਤੋਂ ਬਾਅਦ ਫਿਰ ਇਹਨਾਂ ਗੋਲੀਆਂ ਚਲਾਤੀਆਂ। ਫਿਰ ਇੰਨੀ ਜ਼ਿਆਦਾ ਇਹਨਾਂ ਨੇ ਗੋਲੇ ਸਿੱਟੇ ਆ ਕਿ ਇਹ ਅੱਧਾ ਕਿਲੋਮੀਟਰ ਪਿੱਛੇ ਤੱਕ, ਜਿੱਥੇ ਤੁਸੀਂ ਸਾਈਨ ਬੋਰਡ ਦੇਖ ਰਹੇ ਆ, ਉੱਥੋਂ ਤੱਕ ਗੋਲੇ ਸਿੱਟਦੇ ਚਲੇ ਗਏ ਆ।
ਹਾਂ ਹਾਂ ਅੱਛਾ।
ਤੇ ਅਸੀਂ ਤਾਂ ਖਾਲੀ ਹੱਥੀ ਸਾਡੇ ਕੋਲੇ ਜੀ, ਅਸੀਂ ਤਾਂ ਪਿੱਛੇ ਹਟ ਗਏ।
ਹੂੰ ਹੂੰ
ਫਿਰ ਇਹਨਾਂ ਨੇ ਆਪਦਾ 5-700 ਬੰਦਾ ਲਿਆ ਕੇ ਵਿੱਚ ਆਰਐਸਐਸ ਦੇ ਬੰਦੇ ਜਿਹੜੇ ਇਹਨਾਂ ਨੇ ਵਿੱਚ ਫਿੱਟ ਕੀਤੇ ਹੋਏ ਸੀ, ਉਹਨਾਂ ਨੇ ਸਾਡੇ ਸਾਧਨਾਂ ਦੀ ਭੰਨ ਤੋੜ ਕੀਤੀ ਹੈ। ਆ ਸਾਡਾ ਟਰੈਕਟਰ ਇੱਥੇ ਬਾਹਰ ਖੜਾ ਇੱਕ, ਇੱਥੇ ਅਸੀਂ ਖੜੇ ਹੋਏ ਸੀਗੇ, ਟਰੈਕਟਰ ਸਾਰੇ ਦੋਨਾਂ ਲਾਈਨਾਂ 'ਚ ਖੜੇ ਹੋਏ, ਗੱਡੀਆਂ ਸਾਡੀਆਂ ਜਿਹੜੀਆਂ ਪ੍ਰਚਾਰ ਵਾਲੀਆਂ ਖੜੀਆਂ ਹੋਈਆਂ ਲਗਾਤਾਰ, ਜਿਹਨਾਂ ਤੋਂ ਪ੍ਰਧਾਨ ਜੀ ਬੋਲ ਰਹੇ ਸੀ, ਉਹ ਸਾਰੇ ਭੰਨ ਦਿੱਤੇ ਗਏ ਸਾਡੇ। ਇੱਕ ਮੁੰਡਾ ਸਾਡਾ ਇੱਥੋਂ ਨਏ ਗਾਉਂ ਦਾ ਸੀ, ਉਹਦਾ ਮੈਨੂੰ ਨਾਮ ਭੁੱਲ ਗਿਆ ਜੀ, ਉਹਨੂੰ ਚੱਕ ਕੇ ਲੈ ਗਏ ਪੁਲਿਸ, ਉਹਦੀਆਂ ਹੱਡੀਆਂ ਤੋੜ ਦਿੱਤੀਆਂ ਗਈਆਂ ਬਹੁਤ ਬੁਰੀ ਤਰ੍ਹਾਂ, ਬੋਰੀ 'ਚ ਪਾ ਕੇ ਉਹਨੂੰ ਲੈ ਗਏ।
ਹੂੰ ਹੂੰ ਹੂੰ
ਨਵਦੀਪ ਸਿੰਘ ਨਏ ਗਾਉਂ ਤੋਂ ਸੀਗਾ ਇੱਥੋਂ ਲੋਕਲ ਹੀ।
ਅੱਛਾ।
ਹਾਂਜੀ, ਬਾਅਦ ਵਿੱਚ ਉਹਨੂੰ ਪੁਲਿਸ ਇਹ ਗੱਲ ਤੋਂ ਮੁੱਕਰ ਗਈ ਵੀ
ਇਹ ਨਇਆ ਗਾਉਂ ਪੰਜਾਬ ਚ ਹੈ ਕਿ ਹਰਿਆਣੇ ਚ ਸੀ?
ਸ਼ਾਇਦ ਪੰਜਾਬ ਦਾ ਪਿੰਡ ਹੀ ਹੈ।
ਅੱਛਾ, ਅੱਛਾ।
ਪੰਜਾਬ ਦਾ ਪਿੰਡ ਹੀ ਹੈ। ਉਹਨੂੰ ਚੱਕ ਕੇ ਲੈ ਗਏ, ਉਸ ਤੋਂ ਬਾਅਦ ਉਹਨੂੰ ਉੱਥੇ ਰੋਹਤਕ ਜਦ ਨੇ
ਅੱਛਾ, ਜਿਹੜਾ ਬਾਅਦ ਚ ਪੀਜੀਆਈ ਚ ਦਾਖਲ ਕਰਾਇਆ।
ਹਾਂਜੀ, ਉਹਦਾ ਰੋਹਤਕ ਪੁਲਿਸ ਤਾਂ ਮੰਨੀ ਨਹੀਂ ਇਸ ਗੱਲ ਤੋਂ ਵੀ ਅਸੀਂ ਕਿਸੇ ਨੂੰ ਚੱਕਿਆ ਨਹੀਂ, ਕਿਸੇ ਕਿਸਾਨ ਨੂੰ।
ਉਹਦੀ ਗੱਲ ਕਰਦੇ ਹੋ।
ਜਦੋਂ ਉਹਨੂੰ ਰੋਹਤਕ ਭਰਤੀ ਕਰਾਇਆ ਤਾਂ ਸਾਡੇ ਅੱਗੋਂ ਨੂੰ ਪਤਾ ਲੱਗਾ, ਰੋਹਤਕ ਗਏ, ਉਹਦੇ ਨਾਲ ਮੁਲਾਕਾਤ ਕੀਤੀ, ਉਹਦੀ ਹਾਲਤ ਨਾਜ਼ੁਕ ਸੀ। ਫਿਰ ਉਹਨੂੰ ਉੱਥੋਂ ਰੈਫਰ ਕਰਵਾ ਕੇ ਪੀਜੀ ਲਿਆਂਦਾ ਗਿਆ।
ਹਾਂ, ਉਹ ਪ੍ਰੈਸ 'ਚ ਵੀ ਆਈ ਸੀ ਇਹ ਕਹਾਣੀ।
ਹਾਂਜੀ, ਪੀਜੀ 'ਚ ਉਹਦੇ ਸਰੀਰ ਦੇ ਸਾਰੇ ਅੰਗਾਂ ਦੀ ਭੰਨ ਤੋੜ ਕੀਤੀ ਗਈ। ਇਸ ਤਰ੍ਹਾਂ ਦਾ ਤਸ਼ੱਦਦ ਸਰਕਾਰ ਨੇ ਸਾਡੇ ਤੇ ਕੀਤਾ।
ਹੂੰ ਹੂੰ
ਅਸੀਂ ਸਮਝ ਨਹੀਂ ਆਉਂਦੀ ਸਾਨੂੰ ਇਸ ਗੱਲ ਦੀ ਵੀ ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਕਿਸਾਨ ਹਾਂ, ਅਸੀਂ ਆਪਣੀਆਂ ਜਾਇਜ਼ ਮੰਗਾਂ ਮੰਨ ਰਹੇ ਹਾਂ। ਅਸੀਂ ਕੁਝ ਹੋਰ ਤਾਂ ਮੰਗ ਹੀ ਨਹੀਂ ਰਹੇ। ਤੁਸੀਂ ਉਹੀ ਮੰਗਾਂ ਮੰਨ ਰਹੇ ਜਿਹੜੇ ਤੁਸੀਂ ਵਾਅਦੇ ਕੀਤੇ ਸਾਡੇ ਨਾਲ। 2014 'ਚ ਤੁਸੀਂ ਕਿਹਾ ਸੀ ਐਮਐਸਪੀ ਗਾਰੰਟੀ ਨੂੰ ਕਾਨੂੰਨ ਦੇਵਾਂਗੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਕਰਜ਼ਾ ਮੁਕਤੀ ਕਰਾਂਗੇ। ਉਹੀ ਤਾਂ ਅਸੀਂ ਗੱਲਾਂ 'ਚ ਮੰਗ ਰਹੇ।
ਹੂੰ ਹੂੰ
ਸਰਕਾਰ ਲਗਾਤਾਰ ਡੈਡਲੌਕ ਬਣਾ ਕੇ ਬੈਠੀ ਰਹੀ, ਕੋਈ ਗੱਲ ਕਰ ਹੀ ਨਹੀਂ ਰਹੀ।
ਹੂੰ ਅੱਛਾ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਂ ਜੀ ਹਰਦੀਪ ਸਿੰਘ।
ਹਾਂਜੀ।
ਪਿੰਡ ਕਪੂਰੇ, ਜ਼ਿਲ੍ਹਾ ਮੋਗਾ।
ਕਪੂਰੇ?
ਹਾਂਜੀ।
ਕਿੱਥੇ ਹੋਇਆ ਮੋਗੇ ਤੋਂ ਇਹ ਕਿਹੜੇ ਪਾਸੇ ਨੂੰ ਹੈ?
ਮੋਗੇ ਤੋਂ 10 ਕੁ ਕਿਲੋਮੀਟਰ ਹੀ ਸਾਈਡ ਤੇ ਹੈ ਜੀ।
ਕੋਟਕਪੂਰੇ ਵਾਲੇ ਪਾਸੇ ਨੂੰ, ਸਮਾਲਸਰ ਵਾਲੇ?
ਨਹੀਂ, ਲੁਧਿਆਣਾ ਸਾਈਡ ਨੂੰ।
ਲੁਧਿਆਣੇ ਵਾਲੀ ਸਾਈਡ।
ਹਾਂਜੀ।
ਅੱਛਾ ਅੱਛਾ ਅੱਛਾ, ਕੱਲ ਨਾ ਜਿਵੇਂ ਤੁਸੀਂ ਦੇਖਿਆ ਹੋਵੇਗਾ ਕਿ ਸੰਯੁਕਤ ਕਿਸਾਨ ਮੋਰਚਾ ਦੀ ਇੱਕ 6 ਮੈਂਬਰੀ ਟੀਮ ਮਤਲਬ ਇੱਥੇ ਆਈ, ਜਿਹਦੇ ਵਿੱਚ ਆਪਣੇ ਪੁਰਾਣੇ ਆਗੂ, ਮਤਲਬ ਲੰਬੇ ਸਮੇਂ ਤੋਂ ਜਿਹੜੇ ਇਸ ਫਰੰਟ ਤੇ ਨੇ, ਆਪਣਾ ਰਾਜੇਵਾਲ, ਹੈਨਾ, ਬਲਵੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ, ਰਮਿੰਦਰ ਪਟਿਆਲਾ, ਤੇ ਇੱਕ ਜੋਗਿੰਦਰ ਸਿੰਘ ਉਗਰਾਹਾਂ, ਕੇਰਲਾ ਤੋਂ ਵੀ ਇੱਕ ਸੱਜਣ ਸੀਗਾ।
ਹਾਂਜੀ। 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 ਜੋਗਿੰਦਰ ਸਿੰਘ ਉਗਰਾਹਾਂ। ਹਾਂਜੀ।
ਹੈਨਾ, ਤੇ ਇਹ ਉਹਦੇ ਬਾਰੇ ਜਿਹੜੀ ਇਹ ਘਟਨਾਕ੍ਰਮ ਹੋਇਆ ਕਿ ਸਾਰੇ ਹੁਣ ਆਗੂਆਂ ਨੇ ਇਹ ਕਰ ਲਿਆ ਕਿ ਆਪਾਂ ਇਕੱਠੇ ਹੋ ਕੇ ਲੜਾਂਗੇ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਹੈ?
ਹਾਂਜੀ। ਉਹ ਜੀ ਉਹਨਾਂ ਨੂੰ ਲੋਕਾਂ ਨੇ ਹੁਣ ਮੰਨ ਕੇ ਚਲੋ ਆਪਣਾ ਉਹਨਾਂ ਦੀ ਜਿਹੜੀ ਜ਼ਮੀਰ ਸੀ ਉਹਨਾਂ ਨੂੰ ਹਲੂਣਾ ਦਿੱਤਾ ਹੈ ਵੀ ਤੁਸੀਂ ਵੀ ਆਪਣੀ ਲੜਾਈ ਇਕੱਠੀ ਹੈ, ਇੱਕੋ ਮੰਗ ਆ ਆਪਣੀ, ਤੇ ਤੁਸੀਂ ਕਿਉਂ ਨਹੀਂ ਜਾਂਦੇ? ਉਹ ਫਿਰ ਮਜਬੂਰ ਹੋ ਕੇ ਕੱਲ ਇੱਥੇ ਆਏ ਆ, ਉਹ ਬੈਠ ਕੇ ਗਏ ਆ ਸਾਰੀ ਗੱਲਬਾਤ ਕਰਕੇ, ਤੇ ਕਹਿੰਦੇ ਵੀ ਆਪਾਂ ਸਾਰੇ।
ਇਹ ਐਸਕੇਐਮ ਜਿਹੜਾ ਪਹਿਲਾਂ ਸਾਡਾ ਇਕੱਠਾ ਸੀ ਪਿਛਲੇ ਮੋਰਚੇ 'ਚ, ਉਸ ਤੋਂ ਬਾਅਦ ਚਲੋ ਮਤਭੇਦ ਕੁਛ ਹੋਏ, ਇਹ ਐਸਕੇਐਮ ਨਾਨ ਪੋਲੀਟੀਕਲ ਬਣਿਆ ਤੇ ਕੇਐਮਐਮ, ਇਹ ਤਿੰਨੇ ਮੋਰਚੇ ਜਿਹੜੇ ਆਪੋ ਆਪਣੀ ਜਗ੍ਹਾ ਤੋਂ ਆਪਣੇ ਆਪਣੇ ਪਲੇਟਫਾਰਮ ਤੋਂ ਇਹਨਾਂ ਮੰਗਾਂ ਲਈ ਲੜਾਈ ਲੜ ਰਹੇ ਆ।
ਲੜ ਰਹੇ।
ਤੇ ਅਸੀਂ ਪਹਿਲਾਂ ਵੀ ਇੱਕ ਸੀ, ਅਸੀਂ ਅੱਜ ਵੀ ਇੱਕ ਆ। ਜਿਹੜੇ ਐਸਕੇਐਮ ਸਾਡੇ ਕੱਲ ਵੀਰ ਸਾਡੇ 6 ਮੈਂਬਰੀ ਕਮੇਟੀ ਇੱਕ ਵੱਡੇ ਜਥੇ ਨਾਲ ਇੱਥੇ ਪਹੁੰਚੇ ਆ, ਅਸੀਂ ਉਹਨਾਂ ਦਾ ਬਹੁਤ ਆਇਆ ਸਵਾਗਤ ਕੀਤਾ, ਧੰਨਵਾਦ ਵੀ ਕੀਤਾ ਉਹਨਾਂ ਦਾ। ਜਿਹੜੀ ਸਰਕਾਰ ਦਾ ਭੁਲੇਖਾ ਸੀ ਕਿ ਕਿਸਾਨ ਤਾਂ ਦਫਾੜ ਹੋ ਗਏ ਜੀ, ਅੱਧੇ ਕਿਸਾਨ ਘਰੇ ਬੈਠੇ ਆ, ਅੱਧੀਆਂ ਯੂਨੀਅਨਾਂ ਆਈਆਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਇਕੱਠੇ ਪਹਿਲਾਂ ਸੀ, ਅੱਜ ਵੀ ਇਕੱਠੇ ਆ, ਸਾਡੀਆਂ ਮੰਗਾਂ ਇੱਕ ਆ, ਸਾਡਾ
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਪਿੱਛੇ ਕੀ ਹੋਇਆ ਕੀ ਨਹੀਂ ਹੋਇਆ ਉਹਦੇ 'ਚ ਨਹੀਂ ਸਾਨੂੰ ਜਾਣਾ ਚਾਹੀਦਾ, ਵੀ ਇਹਨੂੰ ਜੀ ਆਇਆਂ ਕਹਿਣਾ ਚਾਹੀਦਾ ਹੈ।
ਉਹ ਤਾਂ ਇੱਕ ਘਰ 'ਚ ਦੋ ਭਾਈ ਵੀ ਆਪਸ 'ਚ ਲੜ ਪੈਂਦੇ ਆ।
ਬਿਲਕੁਲ।
ਇੱਕ ਮਸਲੇ ਤੇ ਤਾਂ ਸਾਡਾ ਇੱਕ ਹੀ ਹੈ ਨਾ।
ਹਾਂ ਬਿਲਕੁਲ।
ਟਾਰਗੇਟ ਸਾਡਾ ਇੱਕ, ਲੜਾਈ ਸਾਡੀ ਇੱਕ ਆ।
ਬਿਲਕੁਲ।
ਤੇ ਸਾਡੀ ਸੈਂਟਰ ਸਰਕਾਰ ਨਾਲ ਲੜਾਈ ਆ ਸਾਡੇ ਸਾਰੀਆਂ ਫੋਰਮਾਂ ਦੀ।
ਹਾਂ, ਉਹ ਤਾਂ ਕੋਈ ਮਤਭੇਦ ਹੀ ਹੈ ਨਹੀਂ।
ਕੋਈ ਮਤਭੇਦ ਨਹੀਂ ਹੈ ਸਰਕਾਰ
ਸਾਡਾ। ਤੁਹਾਡਾ ਸ਼ੁਭ ਨਾਂ ਕੀ ਹੈ?
ਰਜਿੰਦਰ ਸਿੰਘ ਜੀ, ਰਾਜ ਮੇਰਾ ਨਾਂ ਜੀ।
ਕਿਹੜਾ ਪਿੰਡ ਹੈਗਾ?
ਪਿੰਡ ਸੰਧੌਰਾ ਹੀ, ਮੋਗੇ ਜ਼ਿਲ੍ਹੇ 'ਚ।
ਹਾਂ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਮਸਲੇ ਤੇ?
ਮੈਂ ਤੇ ਥੋੜੇ ਦਿਨ ਹੋਏ ਆਏ ਨੂੰ ਮੈਂ।
ਅੱਛਾ, ਕੋਈ ਗੱਲ ਨਹੀਂ। ਹਾਂਜੀ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜੀ ਸਰਦਾਰ ਬਲਦੇਵ ਸਿੰਘ, ਪਿੰਡ ਕਪੂਰੇ। ਹਾਂਜੀ, ਸਰਦਾਰ ਬਲਦੇਵ ਸਿੰਘ ਜੀ, ਪਿੰਡ ਜ਼ਿਲ੍ਹਾ ਮੋਗਾ।
ਪਿੰਡ ਕਪੂਰੇ, ਜ਼ਿਲ੍ਹਾ ਮੋਗਾ।
ਹਾਂਜੀ।
ਹਾਂ।
ਅਸੀਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦਾ ਆਸਰਾ ਲੈ ਕੇ ਸਾਰੇ ਕਿਸਾਨ ਬੜੇ ਹੀ ਨਿਮਰਤਾ ਨਾਲ ਇੱਥੇ ਸ਼ਾਂਤਮਈ ਤਰੀਕੇ ਨਾਲ ਅਸੀਂ ਅੰਦੋਲਨ ਲੜ ਰਹੇ।
ਨੇੜੇ ਹੋਇਆ।
ਹਾਂਜੀ।
ਉਹ ਜਾਲੇ
ਹਾਂਜੀ, ਹਾਂਜੀ, ਬੋਲੀ ਚਲੋ।
ਹਾਂਜੀ, ਸ਼ਾਂਤਮਈ ਤਰੀਕੇ ਨਾਲ ਅਸੀਂ ਨਾ ਅੰਦੋਲਨ ਪਹਿਲਾਂ ਵੀ 2020 ਤੋਂ 21 ਦੇ ਵਿੱਚ ਜਿਹੜਾ 13 ਮਹੀਨੇ ਅਸੀਂ ਆਪਣੀਆਂ ਮੰਗਾਂ ਲਈ ਇੱਥੇ ਪਹੁੰਚੇ ਸੀ, ਕਿਉਂਕਿ ਸਾਡੇ ਨਾਲ ਇਹਨਾਂ ਨੇ ਜਦੋਂ ਇਹ ਗੁਜਰਾਤ ਦੇ ਐਮਪੀ ਸੀ ਮੋਦੀ ਸਾਹਿਬ, ਉਦੋਂ ਤੋਂ ਇਹਨਾਂ ਨੇ ਆਪ ਆਪਦੇ ਮੂੰਹ ਦੇ ਵਿੱਚੋਂ ਕਿਹਾ ਸੀ ਵੀ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨੀਆਂ ਚਾਹੀਦੀਆਂ ਤੇ ਲਾਗੂ ਹੋਣਗੀਆਂ ਵੀ। ਅਸੀਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਜਿਹੜੀ ਸਵਾਮੀਨਾਥਨ ਰਿਪੋਰਟ ਦੀ ਮੰਗ ਸੀ, ਇੱਕ ਸਾਡੇ ਬਿੱਲ ਦੇ ਜਿਹੜੇ ਖੇਤੀ ਦੇ ਬਿੱਲ ਸੀ ਉਹ ਮਾਫੀ ਕਰਾਉਣੇ ਚਾਹੁੰਦੇ ਸੀ, ਬਾਕੀ ਪਾਣੀਆਂ ਦੇ ਮਸਲੇ ਸੀ, ਬਿਜਲੀ ਦੇ ਕਾਫੀ ਮਸਲੇ ਸੀ। ਸਾਡੇ 13 ਇਹ ਜਿਹੜੇ ਮਸਲੇ ਸੀ ਨਾ ਮੁੱਖ ਮਸਲੇ ਕਿਸਾਨਾਂ ਦੇ, ਉਹ ਮੰਗਾਂ ਜ਼ਰੂਰੀ ਹੈ ਜੀ ਸਾਡੇ ਸਾਰੇ ਭਾਰਤ ਦੇਸ਼ ਵਾਸੀਆਂ ਲਈ। ਇਸ ਕਰਕੇ ਅਸੀਂ ਇਹਨਾਂ ਮੰਗਾਂ ਨੂੰ, ਇਹ ਪਹਿਲਾਂ ਤਾਂ ਇਹਨਾਂ ਨੂੰ ਆਪ ਹੀ ਚਾਹੀਦਾ ਸੀ, ਕਿਉਂਕਿ ਜਿਹੜੀਆਂ ਕਹੀਆਂ ਹੋਈਆਂ ਮੰਗਾਂ ਪ੍ਰਾਪਤੀ ਉਹ ਪੂਰੀਆਂ ਕਰਨੀਆਂ ਚਾਹੀਦੀਆਂ। ਬਾਕੀ ਦੂਸਰੀ ਬੇਨਤੀ, ਇਹਨਾਂ ਨੇ ਚਲੋ ਕਹਿ ਕੇ ਸਰਕਾਰਾਂ, ਸੈਂਟਰ ਸਰਕਾਰ ਮੁੱਕਰੀ ਆ ਤੇ ਉਦੋਂ ਸਾਡੇ ਨਾਲ ਕੀਤੇ ਵਾਅਦੇ ਪੂਰੇ ਕਰਕੇ ਫਿਰ ਵੀ ਇਹ ਮੁੱਕਰ ਗਏ। ਹੁਣ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸਮਾਂ ਸਾਨੂੰ 11 ਮਹੀਨੇ ਹੋ ਗਿਆ, ਫਿਰ ਵੀ ਸ਼ਾਂਤਮਈ ਢੰਗ ਨਾਲ ਅਸੀਂ ਇਹਨਾਂ ਦੇ ਕੋਲੇ ਮੰਗਾਂ ਦੀ ਬਾਬਤ ਬੇਨਤੀਆਂ ਕਰਨ ਗਏ ਸੀ, ਜਿਹਦੇ ਵਿੱਚ ਸਾਡਾ ਯੋਧਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਤੇ ਦੂਸਰੀ ਫੋਰਮ ਜੀ, ਦੋਨੇ ਫੋਰਮਾਂ ਨੇ ਏਕੇ ਨਾਲ ਇੱਕ ਹੀ ਸਬੂਤ ਨਾਲ, ਯਾਨੀ ਸਾਰੀ ਜਥੇਬੰਦੀਆਂ ਦੇ ਸਬੂਤ ਨਾਲ ਅਸੀਂ ਇਹ ਸ਼ੁਰੂ ਕੀਤਾ ਮੋਰਚਾ। ਅਸੀਂ ਇਸ ਮੋਰਚੇ ਨੂੰ ਬਹੁਤ ਵਧੀਆ ਸੁਚੇਤ ਢੰਗ ਨਾਲ, ਇੱਕ ਚੰਗੇ ਪੜ੍ਹੇ ਲਿਖੇ ਕਿਸਾਨ ਆ ਜਿਹੜੇ ਜੀ ਬੈਠੇ ਆ, ਕੋਈ ਏਦਾਂ ਵੀ ਆ, ਜਾਣੀ ਸਾਰੇ ਸਾਡੇ ਬਜ਼ੁਰਗ ਜਿਹੜੇ ਕਿਸਾਨ ਆ ਉਹ ਵੀ ਇੱਥੇ ਸਾਡੇ ਨਾਲ ਬੈਠ ਕੇ ਦਿਨ ਰਾਤ ਮਿਹਨਤ ਕਰਕੇ ਗੁਜ਼ਾਰਾ ਕਰਦੇ ਆ। ਪਰ ਅਸੀਂ ਤਾਂ ਇਹੀ ਬੇਨਤੀ ਅੱਜ ਮੋਦੀ ਸਰਕਾਰ ਜੀ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਨਾ ਜਿਹੜੀਆਂ ਕੀਤੀਆਂ ਹੋਈਆਂ ਔਰ ਜ਼ੁਬਾਨ ਚੋਂ ਕਹੀਆਂ ਹੋਈਆਂ ਮੰਗਾਂ ਇਹ ਪੂਰੀਆਂ ਕਰੋ। ਔਰ ਸਾਡਾ ਦੇਸ਼ ਤਾਂ ਜੀ ਦੇਖੋ ਜਿਹੜਾ ਪੰਜਾਬ ਆ, ਖਾਸ ਕਰਕੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਅਸੀਂ ਆਪਦੀ ਸੱਚੀ ਸੁੱਚੀ ਮਿਹਨਤ ਕਰਨ ਵਾਲੇ ਕਿਸਾਨ ਆ, ਔਰ ਸਾਡੀ ਜਿਹੜੀ ਮਿਹਨਤ ਦਾ ਮੁੱਲ ਆ ਸਾਨੂੰ ਮਿਲਣਾ ਚਾਹੀਦਾ। ਇਹ ਜੇ ਸਾਡੇ ਹੱਕ ਖੋਹਣਗੇ ਤਾਂ ਦੇਖੋ ਜੀ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਹੱਕ ਹਰ ਇੱਕ ਬੰਦੇ ਦਾ, ਇਨਸਾਨ ਦਾ ਫਰਜ਼ ਬਣਦਾ ਵੀ ਆਪੋ ਆਪਣਾ ਹੱਕ ਉਹਨੂੰ ਮਿਲਣਾ ਚਾਹੀਦਾ। ਇਸੇ ਕਰਕੇ ਅਸੀਂ ਤਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ, ਉਹਨਾਂ ਦੀ ਤੰਦਰੁਸਤੀ ਦੀ ਅਰਦਾਸ ਪਰਮਾਤਮਾ ਅੱਗੇ ਨਿਤਨੇਮ ਕਰਦੇ ਹਾਂ ਜੀ ਵੀ ਉਹਨਾਂ ਨੂੰ ਪਰਮਾਤਮਾ ਹਰ ਵੇਲੇ ਉਹਨਾਂ ਨੂੰ ਜਿੰਨਾ ਵੀ ਸਮਾਂ ਜੇ ਉਹ ਜੇ ਸਰਕਾਰ ਸਾਨੂੰ ਕੋਈ ਪਤਾ ਨਹੀਂ ਕੀ ਸਾਡੇ ਕੋਲ ਹੋਰ ਬਦਲਾ ਲੈਣਾ ਚਾਹੁੰਦੀ ਆ, ਵੀ ਅਸੀਂ ਤਾਂ ਤੁਰੰਤ ਹੀ ਕਹਿੰਦੇ ਵੀ ਅੱਜ ਹੀ ਫੈਸਲਾ ਦੇਵੇ, ਕਿਉਂਕਿ ਇੰਨੀ ਪੋਹ ਦੀ ਮਹੀਨੇ ਦੀ ਠੰਡ ਦੇ ਵਿੱਚ ਬਜ਼ੁਰਗ ਬੰਦੇ ਜਿਹੜੇ ਆ, ਉਹਨਾਂ ਨੂੰ ਰਹਿਣਾ ਔਰ ਰੋਡ ਤੇ ਪੈਣਾ ਬਹੁਤ ਔਖਾ। ਅਸੀਂ ਇਹ ਬੇਨਤੀ।
ਤੁਸੀਂ ਕਿੰਨੇ ਸਮੇਂ ਤੋਂ ਇੱਥੇ ਆਏ ਹੋਏ ਹੋ ਜੀ?
ਅਸੀਂ ਜੀ 13 ਫਰਵਰੀ ਤੋਂ।
ਅੱਛਾ, 13 ਫਰਵਰੀ ਤੋਂ ਸ਼ੁਰੂ ਤੋਂ ਆਏ ਹੋ।
ਸ਼ੁਰੂ ਤੋਂ ਜੀ। ਇਹ ਸਾਡੀਆਂ ਜਥੇਬੰਦੀਆਂ ਦੇ ਨਾਲ ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ, ਸਾਡਾ ਵੀ ਫਰਜ਼ ਬਣਦਾ ਵੀ।
ਇੰਨੇ ਲੰਮੇ ਸਮੇਂ 'ਚ ਜਿਹੜਾ ਪਿੱਛੇ ਤੁਸੀਂ ਪਰਿਵਾਰ ਛੱਡ ਕੇ ਆਏ ਹੋ, ਉਹ ਫਿਰ ਉਹਨੂੰ ਦੀ ਸਾਂਭ ਸੰਭਾਲ ਖੇਤੀ ਕਰਦੇ ਹੋ?
ਖੇਤੀ ਕਰਦੇ ਆ ਜੀ, ਸਾਡੇ ਬਿਜ਼ਨਸ ਕਾਫੀ ਆ ਜੀ, ਸਾਡੀ ਆੜਤ ਵੀ ਆ ਔਰ ਟਰਾਂਸਪੋਰਟ ਦਾ ਵੀ ਕੰਮ ਆ।
ਟਰੈਕਟਰ ਵੀ ਲਿਆਂਦਾ ਇੱਥੇ?
ਟਰੈਕਟਰ ਨਹੀਂ ਜੀ, ਟਰੱਕ ਲਿਆਂਦਾ ਜੀ।
ਟਰੱਕ ਲਿਆਂਦਾ।
ਟਰੱਕ ਖੜਾ ਜੀ ਆ, ਹਾਜ਼ਰ ਖੜਾ ਜੀ ਇੱਥੇ।
ਤੇ ਫਿਰ ਉਹ ਤੁਹਾਡਾ ਜਿਹੜਾ ਉਹ ਤਾਂ ਭਾੜੇ ਕਿਰਾਏ ਵਾਲਾ ਕੰਮ।
ਦੇਖੋ ਜੀ, ਭਾੜੇ ਕਿਰਾਏ ਤਾਂ ਜੀ ਦੇਖੋ ਸਾਡੇ ਤਾਂ ਹੀ ਸਾਨੂੰ ਚੰਗੇ ਲੱਗਣਗੇ ਜੇ ਸਾਡੇ ਸਾਨੂੰ ਹੱਕ ਮਿਲਣਗੇ, ਕਿਉਂਕਿ ਹੱਕਾਂ ਲਈ ਨਾ ਸਾਰਾ ਕੁਝ ਪਿੱਛੇ ਬੱਚੇ, ਮਾਂ ਬਾਪ, ਪਰਿਵਾਰ, ਭੈਣ ਭਰਾ ਸਾਰੇ ਛੱਡਣੇ ਪੈਣੇ ਆ ਜੀ, ਛੱਡਣੇ ਪੈਣੇ ਆ ਜੀ, ਛੱਡ ਕੇ ਹੱਕ ਮੰਗੇ ਜਾਂਦੇ ਆ। ਫੇਰ ਵੀ ਇਹ ਸਾਨੂੰ ਇੱਥੇ ਦੇਖੋ ਜੀ ਸ਼ਾਂਤਮਈ ਬੈਠਣ ਦੇ ਵੀ ਉੱਪਰ ਜਿਵੇਂ ਇਹਨਾਂ ਨੇ ਸਾਡੇ ਵੱਡੇ ਵੀਰ ਜੀ ਨੇ ਦੱਸਿਆ ਵੀ ਸਾਡੇ ਤੇ ਇੰਨੇ ਇਹਨਾਂ ਨੇ ਅਤਿਆਚਾਰ ਕੀਤੇ, ਬੈਠਿਆਂ ਤੇ ਗੋਲੀਆਂ ਚਲਾਈਆਂ, ਸਾਡੇ ਸ਼ੁਭਕਰਨ ਵੀਰ ਦੀ ਮੌਤ ਹੋਈ ਔਰ ਕਾਫੀ ਪਰਿਵਾਰਾਂ ਦੀਆਂ ਨਿਗਾਹ ਚਲੀਆਂ ਗਈਆਂ ਔਰ ਕਾਫੀ ਪਰਿਵਾਰ ਜਿਹੜੇ ਅਜੇ ਅੱਜ ਵੀ ਉਹ ਵੱਲੋਂ ਮੰਨ ਲਓ ਜ਼ਖਮੀ ਹੋਏ ਸੀ, ਕਾਫੀ ਪਰਿਵਾਰ ਚਲੋ ਸ਼ਹੀਦ ਬਾਅਦ ਚ ਕਰਦੇ ਘਰਾਂ ਦੇ ਵਿੱਚ ਜਾਂ ਕਿਸ ਤਰ੍ਹਾਂ ਦੁੱਖ ਤਕਲੀਫਾਂ 'ਚ ਹੋਏ ਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਮੋਦੀ ਸਰਕਾਰ ਜੀ ਨੂੰ ਔਰ ਜਿੰਨੇ ਵੀ ਮੰਤਰੀ ਮੰਡਲ ਆ, ਜਲਦੀ ਸਾਡਾ ਫੈਸਲਾ।
ਠੀਕ ਠੀਕ।
ਧੰਨਵਾਦ।
ਹਾਂ ਪ੍ਰਧਾਨ ਜੀ, ਥੋੜਾ ਜਿਹਾ ਇੱਥੇ ਜੇ ਆਇਓ, ਇਹ ਦੋ ਕੁ ਸਵਾਲ, ਬਾਕੀ ਫਿਰ ਆਪਾਂ ਤੁਹਾਡੇ ਕੋਲੋਂ ਵਿਦਾ ਲਵਾਂਗੇ। ਇੱਕ ਤਾਂ ਡੱਲੇਵਾਲ ਸਾਹਿਬ ਬਾਰੇ ਤੁਹਾਨੂੰ ਜਿਹੜੀ ਹੈਗੀ ਹੈ ਜਾਣਕਾਰੀ ਅਗਰ ਕੋਈ ਸਾਂਝੀ ਕਰ ਸਕੋ, ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੀ ਮਤਲਬ ਪਰਿਵਾਰਕ ਬੈਕਗ੍ਰਾਉਂਡ ਬਾਰੇ ਕੋਈ ਜਾਣਕਾਰੀ।
ਡੱਲੇਵਾਲ ਸਾਹਿਬ ਜੀ ਇੱਕ ਆਮ ਕਿਸਾਨੀ ਪਰਿਵਾਰ ਚੋਂ ਆ, ਜਿਨ੍ਹਾਂ ਕੋਲ 17-18 ਕਿੱਲੇ ਜ਼ਮੀਨ, ਪੜ੍ਹਿਆ ਲਿਖਿਆ ਪਰਿਵਾਰ ਹੈ। ਡੱਲੇਵਾਲ ਸਾਹਿਬ ਉਹਨਾਂ ਦੇ ਜਿਹੜੇ ਵਾਈਫ ਸਾਡੇ ਮਾਤਾ ਜੀ, ਜਿਹੜੇ ਕਿ ਪਿਛਲੇ ਸਮੇਂ 'ਚ ਚੜ੍ਹਾਈ ਕਰ ਗਏ ਸੀ ਜਦੋਂ ਅੰਦੋਲਨ ਸ਼ੁਰੂ ਹੋਇਆ, ਉਹਨਾਂ ਦੇ ਬੇਟੇ ਵੀ ਚੰਗੇ ਪੜ੍ਹੇ ਲਿਖੇ ਆ। ਇੱਕ ਆਮ ਜਿਹੜੇ ਕਿਸਾਨ ਪਰਿਵਾਰ ਚੋਂ ਆ ਤੇ ਲਗਭਗ 40 ਸਾਲ ਤੋਂ ਲੈ ਕੇ ਉਹ ਪਹਿਲਾਂ ਛੋਟੇ ਲੈਵਲ ਤੋਂ ਲੈ ਕੇ ਬਲਾਕ ਪੱਧਰ ਤੋਂ ਲੈ ਕੇ ਜ਼ਿਲ੍ਹੇ ਪੱਧਰ ਤੋਂ ਲੈ ਕੇ ਜਥੇਬੰਦੀ ਵਿੱਚ ਆਏ ਹੋਏ ਨੇ, ਕਿਸਾਨਾਂ ਦੀ ਸੇਵਾ ਕਰ ਰਹੇ ਨੇ ਤੇ ਬਹੁਤ ਵਧੀਆ ਜਾਣੀ ਬੇਦਾਗ ਸਾਡੇ ਕਿਸਾਨ ਆਗੂ ਆ, ਜਿਨ੍ਹਾਂ ਤੇ ਅੱਜ ਤੱਕ ਕੋਈ ਵੀ ਕਿਸੇ ਕਿਸਮ ਦਾ ਕੋਈ ਦਾਗ ਨਹੀਂ ਹੈ। ਲਗਾਤਾਰ 40 ਸਾਲਾਂ ਤੋਂ ਕਿਸਾਨੀ ਦੀ ਸੇਵਾ ਕਰ ਰਹੇ ਆ। ਤੇ ਡੱਲੇਵਾਲ ਸਾਹਿਬ ਕਹਿੰਦੇ, ਪਹਿਲਾਂ ਹੀ ਕਹਿੰਦੇ ਹੁੰਦੇ ਸੀ ਐਮਐਸਪੀ ਦੀ ਲੜਾਈ ਆਪਾਂ ਨੂੰ ਲੜਨੀ ਪੈਣੀ ਹੈ, ਇਹ ਆਪਾਂ ਨੂੰ ਲੜੇ ਬਿਨਾਂ ਸਰਨਾ ਨੀਗਾ। ਜਿਹੜਾ ਗੈਰ ਸਮਝੌਤਾ ਭਾਰਤ ਕਰੀ ਬੈਠਾ ਨਾ, ਗੈਰ ਸਮਝੌਤਾ ਜਿਹੜਾ ਉਹ ਸਾਡੀ ਕਿਸਾਨੀ ਵਾਸਤੇ ਖਤਰਨਾਕ ਹੈ। ਉਹ ਗੈਰ ਸਮਝੌਤੇ ਵਿੱਚੋਂ ਭਾਰਤ ਨੂੰ ਬਾਹਰ ਆਉਣਾ ਚਾਹੀਦਾ। ਹਾਂਜੀ।
ਅੱਛਾ, ਤੁਸੀਂ ਇਹਦੇ ਬਾਰੇ ਚ ਕੁਝ ਪੜ੍ਹਦੇ ਵੀ ਰਹਿੰਦੇ ਹੋ, ਕੋਈ ਕਿਤਾਬ ਵਗੈਰਾ ਜਾਂ ਮਤਲਬ ਅਖਬਾਰਾਂ ਦੇ ਵਿੱਚ ਜਾਂ ਕੋਈ ਟੀਵੀ ਚੈਨਲਾਂ ਤੋਂ ਜਾਣਕਾਰੀ ਇਕੱਠੀ ਕਰਦੇ ਰਹਿੰਦੇ ਹੋ?
ਹਾਂਜੀ, ਬਾਕੀ ਅਸੀਂ ਪੜ੍ਹਦੇ ਤਾਂ ਹੈ, ਪਰ ਬਹੁਤਾ ਅਖਬਾਰਾਂ ਅਖਬੂਰਾਂ ਤੇ ਨਹੀਂ, ਮੋਬਾਈਲਾਂ ਤੋਂ ਦੇਖ ਲਈਦਾ, ਇੰਟਰਵਿਊ ਦੇਖ ਲਈ। ਜਿਵੇਂ ਪ੍ਰਧਾਨ ਜੀ ਸਾਹਿਬ ਲਗਾਤਾਰ ਅਸੀਂ ਇਹਨਾਂ ਦੀਆਂ ਮੀਟਿੰਗਾਂ ਅਟੈਂਡ ਕਰਦੇ ਆ, ਜਦੋਂ ਬੋਲਦੇ ਆ ਉੱਥੇ ਫਿਰ ਇਹਨਾਂ ਦੀਆਂ ਗੱਲਾਂ ਤੋਂ ਉੱਥੋਂ ਸਾਨੂੰ ਜਾਣਕਾਰੀ ਮਿਲਦੀ ਹੈ। ਗੈਰ ਸਮਝੌਤੇ ਬਾਰੇ ਪ੍ਰਧਾਨ ਜੀ ਨੇ ਬਹੁਤ ਵਾਰੀ ਬਰੀਕੀ ਨਾਲ ਸਮਝਾਇਆ। C2+50 ਦਾ ਫਾਰਮੂਲਾ ਜਿਹੜਾ ਖੇਤੀ ਲਾਗਤਾਂ ਸੂਚਕਾਂਕ ਨਾਲ ਜੋੜ ਕੇ ਉਹ ਸਾਰਾ ਕੁਝ ਪ੍ਰਧਾਨ।
ਕਿੰਨੇ ਪੜ੍ਹੇ ਹੋਏ ਹੋ?
ਮੈਂ ਗ੍ਰੈਜੂਏਟ ਹਾਂ।
ਕਿਹੜੇ ਕਿਹੜੇ ਸਬਜੈਕਟ ਸੀ ਤੁਹਾਡੇ ਕੋਲ?
ਮੇਰੇ ਕੋਲ ਜੀ ਇਕਨੋਮਿਕਸ ਸੀਗੀ।
ਇਕਨੋਮਿਕਸ?
ਹਾਂਜੀ, ਆਰਟਸ ਗਰੁੱਪ ਨਾਲ।
ਨਾਈਸ, ਇਹ ਯਾਰ ਖਾਸਾ ਔਖਾ ਵਿਸ਼ਾ ਹੈਗਾ।
ਬਸ ਮਾੜਾ ਮੋਟਾ ਪੜ੍ਹ ਲਈ।
ਤੇ ਘਰੇ ਹੋਰ ਵੀ ਪੜਿਆ ਕੋਈ ਮਤਲਬ?
ਨਹੀਂ ਜੀ, ਮੇਰੇ ਪਿਤਾ ਜੀ ਫੌਜ 'ਚ ਸੀਗੇ, ਉਹਨਾਂ ਨੇ ਫੌਜ ਦੀ ਨੌਕਰੀ ਕੀਤੀ ਆ। ਅਸੀਂ ਤਿੰਨ ਭਾਈ ਆ ਘਰ 'ਚ।
Okay, thank you sir.
ਹਾਂਜੀ।
Thank you.
Okay.
ਠੀਕ ਹੈ।
ਧੰਨਵਾਦ ਜੀ।
ਜਵਾਬ ਦੇ ਦਿਓ।
ਚਲੋ ਆਪਣਾ ਬਹੁਤਾ।